ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਘਰੇਲੂ ਝੋਟੀ, ਚੰਗੀ ਬਰੀਡ ਵਾਲੀ, ਚੰਗਾ ਸੀਮਨ ਲੱਗਿਆ ਵਾ, ਚੰਗਾ ਦੁੱਧ ਪਾਉਂਦੀ ਆ ਤੇ ਪੈਸੇ ਵੀ ਚੰਗੇ ਲਾਉਣੇ ਪੈਣਗੇ। ਇਹ ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਜੀਤ ਸਿੰਘ ਜੀ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨਾਮ ਗੁਰਜੀਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਆ ਗਿਆ।
ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
77104 ਜੀ।
77104
31886।
31886।
ਹਾਂਜੀ।
ਜਿਹੜੇ ਅੱਜ ਆਪਾਂ ਝੋਟੀ ਦੀ ਵੀਡੀਓ ਕਵਰ ਕਰੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂ ਰਹੀ ਹੈ ਇਹ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ ਸੂ ਰਹੀ ਆ। ਤੇ ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ ਇਹ?
ਇਹ ਜੀ ਆਪਾਂ ਛੋਟੀ ਜਿਹੀ ਕੱਟੀ ਵੀ ਲਿਆਂਦੀ ਸੀਗੀ।
ਅੱਛਾ, ਕੱਟੀ ਪਰਚੇਸ ਕਰੀ ਸੀ ਆਪਾਂ।
ਹਾਂਜੀ, ਜੈ ਸਿੰਘ ਬੱਧਨੀ ਵਾਲੇ ਤੋਂ ਲਿਆਂਦੀ ਸੀ ਜੀ।
ਠੀਕ ਹੈ, ਜੈ ਸਿੰਘ ਦੇ ਘਰੋਂ ਕੱਟੀ ਖਰੀਦੀ ਸੀ।
ਹਾਂਜੀ ਹਾਂਜੀ।
ਦੱਸੀ ਸੀ ਉਹਨਾਂ ਨੇ ਕਿਹੜੇ ਸਾਹਣ ਦੀ ਆ?
ਉਹ ਸ਼ਾਇਦ ਉਦੋਂ ਬਲੀ ਦੀ ਹੋਈ ਕਹਿੰਦੇ ਸੀਗੇ ਜੀ। ਉਹ ਲੈ ਕੇ ਆਏ ਸੀਗੇ ਆਪਦੀ ਸਕੀਰੀ ਚੋਂ ਹੀ।
ਠੀਕ ਹੈ।
ਇੱਕ ਬੱਸੀ ਲਿਆਂਦੀ ਸੀ ਆਪਾਂ, ਇੱਕ ਇਹ ਕੱਟੀ ਲੈ ਕੇ ਆਂਦੀ ਸੀਗੀ।
ਠੀਕ ਹੈ। ਠੀਕ ਹੈ, ਵੀ ਰਿਕਾਰਡ ਵਗੈਰਾ ਚੰਗਾ ਦੱਸਦੇ ਸੀ।
ਹਾਂਜੀ, ਰਿਕਾਰਡ ਬਹੁਤ ਵਧੀਆ ਜੀ।
ਤੇ ਬਾਪਾ ਲਈਏ ਚਲੋ ਬਲੀ ਹੋਵੇ ਜਾਂ ਜਿਹੜੇ ਮਰਜ਼ੀ ਹੋਵੇ, ਪਰ ਕੱਟੀ 'ਚ ਕੁਆਲਿਟੀ ਬਹੁਤ ਜ਼ਿਆਦਾ ਹੈ ਹਨਾ।
ਹਾਂਜੀ ਹਾਂਜੀ ਬਾਈ।
ਪਹਿਲਾ ਸੂਆ ਦੁੱਧ ਘਰ ਪੀ ਲਿਆ ਆਪਾਂ ਇਹਦਾ।
ਹਾਂਜੀ ਹਾਂਜੀ।
ਕਿੰਨਾ ਦੁੱਧ ਚੋਇਆ ਆਪਾਂ ਪਹਿਲੇ ਸੂਏ ਦਾ?
ਇਹਨੇ 14.5 ਤੋਂ 15 ਦੇ ਵਿੱਚ ਦਿੱਤਾ ਜੀ ਪਹਿਲੇ ਸੂਏ।
ਕਹਿਣ ਦਾ ਭਾਵ 14 ਕਿਲੋ ਕੰਡੇ ਤੇ ਲਾਉਂਦੀ ਸੀ ਇਹ।
ਹਾਂਜੀ ਹਾਂਜੀ ਬਾਈ।
ਠੀਕ ਹੈ, ਅੱਜ ਇਹਦੇ ਦਿਨ ਕਿੰਨੇ ਰਹਿ ਗਏ ਸੂਣ ਦੇ ਵਿੱਚ?
ਬਸ ਆਹੀ 4-5 ਕੁ ਦਿਨ ਰਹਿ ਗਏ ਜੀ ਸੂਣ ਦੇ।
4-5 ਦਿਨ ਬਾਕੀ।
ਹਾਂਜੀ।
ਪਿਛਲੇ ਸੂਏ ਦੀ ਕੱਟੀ ਵੀ ਖੜੀ ਆ ਘਰੇ ਹਨਾ।
ਹਾਂਜੀ ਹਾਂਜੀ।
ਮਤਲਬ ਕਹਿਣ ਦਾ ਭਾਵ ਬੱਚੇ ਵੀ ਚੰਗੇ ਪਾਉਂਦੀ ਆ।
ਪੂਰੇ ਵਧੀਆ ਜੀ। ਹਾਂਜੀ, ਕੱਟੀ ਬਹੁਤ ਵਧੀਆ ਜੀ।
ਹੁਣ ਆਪਾਂ ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ, ਕੱਟੀ ਨਿਸ਼ਾਨੀ ਰੱਖ ਲਈ ਤੇ ਹੁਣ ਝੋਟੀ ਸੇਲ ਕਰਨੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਦੁੱਧੋਂ ਛੱਡੀ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਦੁੱਧੋਂ ਛੱਡੀ ਨੂੰ ਇਹਨੂੰ 3.5 ਮਹੀਨਿਆਂ ਦੇ ਕਰੀਬ ਹੋ ਗਏ ਹੋਣਗੇ।
ਠੀਕ ਹੈ, 3.5 ਮਹੀਨੇ ਹੋ ਗਏ ਦੁੱਧੋਂ ਛੱਡੀ ਨੂੰ।
ਹਾਂਜੀ ਬਾਈ।
ਵਧੀਆ ਲੰਬਾ ਟਾਈਮ।
ਹਾਂਜੀ ਹਾਂਜੀ, ਦੁੱਧ ਬਹੁਤ ਵਧੀਆ, ਪੂਰੀ ਸਿਰਾ ਜੀ।
ਤੇ ਚੋਣ ਚਵਾ ਦੀ ਪੋਲੀ ਸੀ ਵਧੀਆ। ਠੀਕ ਹੈ, ਤੇ ਐਤਕੀ ਫਿਰ ਟੀਕਾ ਕਿਹੜਾ ਭਰਾਤਾ ਇਹਦੇ ਆਪਾਂ?
ਐਤਕੀ ਇਹਦੇ ABC ਦਾ ਭੀਮ ਲੱਗਿਆ ਬਾਈ।
ABC ਦਾ ਭੀਮ।
ਹਾਂਜੀ ਹਾਂਜੀ।
ਠੀਕ ਹੈ, ਕਹਿੰਦਾ ਵੀ ਬਾਇਓਡਾਟਾ ਪਿਛੋਕੜ ਸਾਰਾ ਆਪਣੇ ਕੋਲੇ ਹੈਗਾ ਇਹਦਾ।
ਹਾਂਜੀ ਹਾਂਜੀ ਬਾਈ।
ਐਤਕੀ ਫਿਰ ਤੁਹਾਡਾ ਮਨ ਕੀ ਕਹਿੰਦਾ? ਝੋਟੀ ਸੁਨੱਖੀ ਬਹੁਤ ਜ਼ਿਆਦਾ ਯਾਰ, ਅਣਮੁੱਲੀ ਚੀਜ਼ ਆ ਜਮਾਂ।
ਝੋਟੀ ਆਪਣਾ ਇਹ ਗਾਈਆਂ ਤੇ ਹੀ ਕੰਮ ਹੈਗਾ, ਫਿਰ ਮੱਝ ਵਿੱਚ ਨਹੀਂ ਠੀਕ ਆਉਂਦੀ ਜੀ।
ਠੀਕ ਹੈ। ਠੀਕ ਹੈ, ਬਾਕੀ ਚੱਲ ਇਹਦੀ ਬਰੀਡ ਆਪਣੇ ਕੋਲ ਰਹਿ ਗਈ, ਕੱਟੀ ਅੱਗੇ ਤਿਆਰ ਹੋ ਜੂ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਭੀਮ ਦਾ ਲੱਗਿਆ ਵਾ ਟੀਕਾ, ਦਿਨ ਰਹਿ ਗਏ 5-4।
ਹਾਂਜੀ, 4-5 ਦਿਨ ਰਹਿ ਗਏ ਬਸ।
ਇਹਨੂੰ ਤੋਰੀਂ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ। ਜਿਹੜੇ ਵੀਰੇ ਕਹਿੰਦੇ ਆ ਵੀ ਅਸੀਂ ਬਰੀਡਰ ਕੋਲੇ ਜਾਣਾ, ਇੱਥੇ ਕੋਈ ਵੀਰ ਬਰੀਡਰ ਨਹੀਂ, ਬਰੀਡਰਾਂ ਤੋਂ ਝੋਟੀ ਕੱਟੀ ਆਈ ਵੀ ਆ ਇਹ। ਤੇ ਅੱਜ ਇਹ ਮੰਨ ਕੇ ਚੱਲੋ ਵੀ ਚੰਗੀ ਕੀਮਤ ਦੀ ਝੋਟੀ ਤਿਆਰ ਹੋਈ ਪਈ ਆ। ਤੇ ਦੇਖੋ ਘਰੇਲੂ ਝੋਟੀ ਆ, ਬੰਦਾ ਦੇਖ ਕੇ ਡਰਦੀ ਪਈ ਆ ਤੇ ਠਰਕੀ ਬੰਦੇ ਦੇ ਕੰਮ ਦੀ ਆ ਇਹ ਜਮਾਂ।
ਚੰਗੀ ਕੀਮਤ ਵਾਲੀ ਕੱਟੀ ਆ। ਤੇ ਬਾਕੀ ਪਿੱਠ ਪੁੜੇ ਦੀ ਬਣਤਰ, ਲੇਵਾ ਦੇਖੋ ਥੱਲੇ ਤੇ। ਕੱਟੀ ਵੀ ਆਪਾਂ ਜੀ ਦਿਖਾਉਂਦੇ ਆ, ਚਾਨਣਾ ਮਰਾਉਂਦੇ ਵੀ ਬੱਚੇ ਕਿਦਾਂ ਦੇ ਪਾਉਂਦੀ ਆ। ਸੋ ਲੇਵਾ ਲੂਵਾ ਦੇਖੋ ਥੱਲੇ ਤੋਂ ਬੰਨ ਲੱਗ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ, ਥੋੜਾ ਡਰਦੀ ਵੀ ਆ ਕੈਮਰੇ ਨੂੰ ਦੇਖ ਕੇ। ਤੇ ਪਿੱਠ ਪੁੜੇ ਦੀ ਬਣਤਰ ਦੇਖੋ ਜਮਾ, ਕਿਆ ਬਾਤ ਆ, ਡਿੱਟੋ ਕਾਪੀ ਮੋਦੀ ਸਾਹਣੀ ਆ ਜਮਾ। ਤੇ ਇਹ ਨਹੀਂ ਗੱਲ ਵੀ ਕੱਲਾ ਚੰਮ, ਤੇ ਕੁਆਲਿਟੀ ਵੀ ਬਹੁਤ ਜ਼ਿਆਦਾ ਆ। ਸੋ ਲੇਵਾ ਦੇਖੋ ਥੱਲੇ ਤੋਂ, ਐਨ ਗਿੱਠ ਗਿੱਠ ਦੀ ਪੀੜੀ ਦੇ ਪਾਵੇ ਤੇ ਟੈਪ ਇਹਨਾਂ ਨੂੰ ਕਹਿ ਦਿੰਦੇ ਆ। ਸੋ ਥਣ ਦੇਖੋ ਨੇੜੇ ਤੋਂ, ਆਹਾ ਕਿਆ ਬਾਤ ਆ। ਤੇ ਐਤਕੀ ਫਿਰ ਬਾਈ ਆਪਾਂ ਉਮੀਦ ਰੱਖੀਏ ਦੁੱਧ ਵਾਲੀ, ਇਹ ਤੋਂ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਈ ਆਪਾਂ ਤਾਂ 16 17 ਦੀ ਉਮੀਦ ਕਰਦੇ ਹਾਂ, 17 ਕੁ ਦੀ।
ਪਰ ਖਿਲਾੜੀ ਬੰਦਾ ਹੋਇਆ ਇਹ ਤੋਂ 18 19 ਵੀ ਚੋਲੂ ਹਨਾ।
ਦੁੱਧ ਕੱਢ ਸਕਦਾ ਜੀ। ਹਾਂਜੀ।
ਤੇ ਇਹਦੀ ਕੱਟੀ ਦਿਖਾ ਦੀ ਆਪਾਂ ਪਿਛਲੇ ਸੂਏ ਦੀ ਹਨਾ।
ਕੱਟੀ ਦੇਖ ਲਓ। ਹਾਂਜੀ।
ਤੇ ਕੱਟੀ ਇਹਦੀ ਪਿਛਲੇ ਸੂਏ ਦੀ ਟੌਪ ਕਲਾਸ ਜਮਾ, ਮੈਂ ਝੋਟੀ ਵਾਂਗੂ ਸੇਮ ਹੀ ਆ ਜਮਾ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਹੈ, ਇਹ ਕਿਹੜੇ ਟੀਕੇ ਤੇ ਕੋਈ ਯਾਦ ਰੱਖੀ ਗੱਲ ਕਿ ਨਹੀਂ?
ਇਹ ਪਿੰਡ ਸਾਹਣ ਸੀਗਾ ਜੀ ਸਾਡੇ, ਉਹਦੀ ਮਾਂ ਦਾ ਦੁੱਧ ਸੀਗਾ 20 ਕਿਲੋ ਜੀ।
ਉਹਨਾਂ
ਅੱਛਾ, ਉਦੋਂ ਮੈਂ ਕ੍ਰਾਸ ਕਰਾਈ ਸੀ।
ਉਦੋਂ ਕ੍ਰੋਸ ਕਰਾਈ ਸੀਗੀ, 1000 ਸੀਮਨ ਲੱਗੇ।
11.5 ਮਹੀਨਿਆਂ ਦੀ ਹੈ, 11.5 ਮਹੀਨਿਆਂ ਦੀ।
ਕਿੰਨੇ ਮਹੀਨੇ? ਸਾਲ ਦੀ ਹੋਈ ਨਹੀਂ ਹਲੇ,
11.5 ਮਹੀਨੇ ਦੀ।
ਨਹੀਂ ਹੋਈ।
ਤੇ ਸਾਲ ਨੂੰ ਤਾਂ ਫਿਰ ਸੂਣ ਵਾਲੀ ਹੋਈ ਜੂ ਜਮਾ। ਸੁਆਹ ਦੇਖੋ, ਮਿਹਨਤ ਰੱਖਿਆ ਦੋ ਹੀ ਆ ਫਿਰ ਮੱਝਾਂ ਹਨਾ, ਤੇ ਬਾਕੀ ਗਾਵਾਂ। ਤੇ ਮੁੱਲ ਵੀ ਦੱਸ ਦਿਓ ਬਾਈ ਇਹਦਾ ਕੀ ਰੱਖਿਆ ਆਪਾਂ ਫਿਰ?
ਮੁੱਲ ਵੀਰੇ ਇਹਦਾ ਦੇਣ ਲੈਣ ਯਾਰ 2,10,000 ਰੁਪਈਆ, ਮਾੜਾ ਮੋਟਾ ਮਾਨਦਾਨ ਕਰ ਦਾਂਗੇ।
ਥੋੜਾ ਬਹੁਤਾ ਮਾਨ ਸਨਮਾਨ। ਠੀਕ ਹੈ, ਪਰ ਚੀਜ਼ ਦੇ ਹਿਸਾਬ ਨਾਲ 2.10 ਨੂੰ ਸੂਟ ਕਰਦਾ।
ਹਾਂਜੀ, ਕੁਆਲਿਟੀ ਪੂਰੀ ਸਿਰਾ ਗਈ ਜੀ।
ਠੀਕ ਹੈ, ਠੀਕ ਹੈ। ਸੋ 2,10,000 ਕੀਮਤ, ਕੁਆਲਿਟੀ ਵਾਲੀ ਮਾੜੀ ਪਾਸੇ ਹੋ ਜਾਏ ਇੱਕ ਪਾਸੇ ਨੂੰ, ਫੇਰ ਆਪਾਂ ਇੱਧਰੋਂ ਕਰਾਂਗੇ ਇਹਨੂੰ। ਸੋ ਦੇਖੋ ਪਿੱਠ ਪੁੜੇ ਦੀ ਬਣਤਰ ਤੇ ਲੇਵਾ ਦੇਖਦਾ ਥੱਲੇ ਤੋਂ, ਥੋੜਾ ਡਰਦੀ ਜ਼ਰੂਰ ਆ ਝੋਟੀ ਪਰ।
ਇਹ ਐ ਨਹੀਂ ਖੇਤਾਂ 'ਚ ਘਰ ਕਰਕੇ ਕੋਈ ਆਉਂਦਾ ਨਹੀਂਗਾ, ਤੇ ਮੰਨ ਲਓ ਵੀ ਜਦੋਂ ਗਾਈਆਂ ਦੇ ਡਾਕਟਰ ਟੀਕਾ ਟੂਕਾ ਲਾਉਣ ਆਉਂਦਾ, ਉਹਦਾ ਕਰਕੇ ਫਿਰ ਇਹ ਡਰਦੀ ਆ।
ਠੀਕ ਹੈ, ਪਰ ਠੀਕ ਹੈ, ਦੰਦੋਂ ਤਾਂ ਜਵਾਨ ਹੋ ਗਈ ਹੋਣੀ ਹੈ ਹਨਾ,
ਇਹ ਛਿੱਗੀ ਹੋ ਮੇਰਾ ਖਿਆਲ ਆ।
ਸਿੱਗੀ ਹੋਊ ਜੀ ਮੇਰੇ ਹਿਸਾਬ ਨਾਲ।
ਛਿੱਗੀ ਜਵਾਨ ਹਨਾ ਬਾਪੂ?
ਇਹਨੇ ਦੁੱਗ ਉਦੋਂ ਕੱਢੀ ਜਦੋਂ ਸੂਈ ਆ, 5 ਸਾਲ ਹੋਇਆ।
ਠੀਕ ਹੈ, ਉਦੋਂ ਦੋ ਹੁਣ ਛਿੱਗੀ ਵਾਲੇ ਦੰਦ ਕੰਨੀ ਵਾਲੇ ਖੜੇ ਹੋਣਗੇ, ਮੈਨੂੰ ਪਤਾ ਇਹਦੇ ਫਿਰ।
ਹਾਂ ਹਾਂ।
ਠੀਕ ਹੈ, 11.5 ਮਹੀਨੇ ਦੇ ਅੰਦਰ ਅੰਦਰ ਫਿਰ ਸੂਣ ਵਾਲੀ ਹੋ ਗਈ ਦੁਬਾਰੇ।
ਹਾਂਜੀ ਹਾਂਜੀ।
ਠੀਕ ਹੈ, ਸੋ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਤਹਿਸੀਲ।
ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।